ਤਾਂ ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਦਿਖਾ ਰਿਹਾ। ਚਾਹੇ ਪੰਜਾਬ ਪੁਲਿਸ ਵੱਲੋਂ ਬਾਰਡਰ ਨੂੰ ਬਿਲਕੁਲ ਕਲੀਨ ਕਰ ਦਿੱਤਾ ਗਿਆ ਹੈ, ਪਰ ਇੱਥੇ ਜਿਨ੍ਹਾਂ ਲੋਕਾਂ ਨੂੰ ਇਜਾਜ਼ਤ ਦਿੱਤੀ ਗਈ ਹੈ ਕਿਸਾਨਾਂ ਦਾ ਸਮਾਨ ਚੋਰੀ ਕਰਦੇ ਹੋਏ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਇਜਾਜ਼ਤ ਦਿੱਤੀ ਗਈ ਹੈ ਜਿਹੜੇ ਲੋਕ ਇੱਥੋਂ ਕਿਸਾਨਾਂ ਦਾ ਜਿਹੜਾ ਬੇਹੱਦ ਕੀਮਤੀ ਸਮਾਨ ਸੀਗਾ, ਉਸ ਨੂੰ ਚੱਕ ਕੇ ਇੱਥੋਂ ਲਿਜਾਂਦੇ ਹੋਏ ਦਿਖਾਈ ਦੇ ਰਹੇ ਨੇ। ਅਸੀਂ ਬੀਤੇ ਕੱਲ ਵੀ ਜਦੋਂ ਇੱਥੋਂ ਰਿਪੋਰਟਿੰਗ ਕਰ ਰਹੇ ਸੀ ਤਾਂ ਬਹੁਤ ਸਾਰੇ ਉਹ ਲੋਕ ਆਇਡੈਂਟੀਫਾਈ ਕੀਤੇ ਸੀ ਅਸੀਂ ਜਿਹੜੇ ਕਿਸਾਨਾਂ ਦਾ ਸਮਾਨ ਚੋਰੀ ਕਰ ਰਹੇ ਸੀ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਖਨੌਰੀ ਬਾਰਡਰ ਦੀਆਂ ਨੇ। ਚਾਹੇ ਕਿਸਾਨਾਂ ਦਾ ਜਿਹੜਾ ਸਮਾਨ ਹੈ ਉਹਨਾਂ ਦਾ ਇੱਕ ਜਗ੍ਹਾ ਦੇ ਉੱਪਰ ਡੰਪ ਕੀਤਾ ਗਿਆ ਜਿੱਥੋਂ ਕਿਸਾਨ ਆਪਣਾ ਸਮਾਨ ਲੈ ਕੇ ਜਾ ਰਹੇ ਨੇ। ਪਰ ਇਹ ਲੋਕ ਕੌਣ ਨੇ? ਕੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ? ਕੀ ਇਹ ਲੋਕਾਂ ਕੋਲ ਪੁਲਿਸ ਦੇ ਕਾਰਡ ਨੇ ਜਿਹੜੇ ਕਿਸਾਨਾਂ ਦਾ ਇੱਥੋਂ ਸਮਾਨ ਲਿਜਾ ਰਹੇ ਨੇ? ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਹੋਰ ਤਸਵੀਰਾਂ ਵੀ ਅੱਗੇ ਦਿਖਾ ਦਿੱਤੀਆਂ ਜਾਣ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹਨਾਂ ਲੋਕਾਂ ਦੇ ਵੱਲੋਂ ਇੱਥੇ ਸਮਾਨ ਜਿਹੜਾ ਹੈ ਚੋਰੀ ਕੀਤਾ ਜਾ ਰਿਹਾ ਤੇ ਲਗਾਤਾਰ ਇਹ ਲੋਕ ਜਿਹੜੇ ਨੇ ਉਹ ਇੱਥੋਂ ਸਮਾਨ ਚੋਰੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਿਰ ਦੇ ਉੱਤੇ ਜਿਹੜੇ ਕਿਸਾਨਾਂ ਦੀ ਜਿਹੜੀ ਹੈ ਬੇਹੱਦ ਕੀਮਤੀ ਸਮਾਨ ਜਿਹੜਾ ਇਹਨਾਂ ਲੋਕਾਂ ਦੇ ਵੱਲੋਂ ਚੋਰੀ ਕੀਤਾ ਜਾ ਰਿਹਾ। ਇਹਨਾਂ ਲੋਕਾਂ ਦੀ ਕੀ ਆਇਡੈਂਟੀਫਿਕੇਸ਼ਨ ਲਈ ਗਈ ਹੈ, ਇਹ ਬਹੁਤ ਵੱਡਾ ਵਿਸ਼ਾ ਹੈ। ਤਾਂ ਬਹੁਤ ਸਾਰੇ ਲੋਕ, ਮੈਂ ਅੱਗੇ ਵੀ ਕਹੂੰਗਾ ਕਿ ਕੈਮਰੇ ਨੂੰ ਜਲਦੀ ਨਾਲ ਅੱਗੇ ਤੋਂ ਦਿਖਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਸਮਾਨ ਜਿਹੜਾ ਹੈ ਕਿਸਾਨਾਂ ਦਾ ਜਿਹੜਾ ਇੱਥੋਂ ਚੋਰੀ ਕੀਤਾ ਜਾ ਰਿਹਾ। ਤਾਂ ਇਹ ਖਨੌਰੀ ਬਾਰਡਰ ਦੀਆਂ ਉਹ ਤਸਵੀਰਾਂ ਨੇ, ਕਿੰਨੀ ਵੱਡੇ ਪੱਧਰ ਤੇ ਇਹਨਾਂ ਲੋਕਾਂ ਦੇ ਵੱਲੋਂ ਲੁੱਟ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਜਿਹੜਾ ਹੈ ਬੇਹੱਦ ਕੀਮਤੀ ਸਮਾਨ ਇਹਨਾਂ ਵੱਲੋਂ ਚੁਰਾ ਲਿਆ ਗਿਆ ਹੈ। ਇਹਨਾਂ ਲੋਕਾਂ ਦੀ ਕੋਈ ਇੱਥੇ ਆਇਡੈਂਟੀਫਿਕੇਸ਼ਨ ਸੀ? ਕਿ ਇਹਨਾਂ ਲੋਕਾਂ ਕੋਲੋਂ ਇਹਨਾਂ ਲੋਕਾਂ ਦੀ ਕੋਈ ਆਇਡੈਂਟੀਫਿਕੇਸ਼ਨ ਕੀਤੀ ਗਈ ਸੀ? ਤਾਂ ਉਹ ਕਿਸਾਨ ਜਿਹੜੇ ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਉਹਨਾਂ ਕਿਸਾਨਾਂ ਵੱਲੋਂ ਇੱਥੇ ਜਿਹੜਾ ਮੋਰਚਾ ਲਗਾਇਆ ਸੀ, ਚਾਹੇ ਖਦੇੜ ਦਿੱਤਾ ਗਿਆ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇੱਥੇ ਲੁੱਟ ਮਾਰ ਹੈ ਉਹ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਖਨੌਰੀ ਬਾਰਡਰ ਦੇ ਉੱਪਰੋਂ ਸਮਾਨ ਜਿਹੜਾ ਹੈ ਉਹ ਚੋਰੀ ਕੀਤਾ ਜਾ ਰਿਹਾ ਹੈ। ਤਾਂ ਇਹ ਲੋਕ ਜਿਹੜੇ ਨੇ, ਦੇਖੋ ਤੁਸੀਂ ਦੇਖ ਸਕਦੇ ਹੋ ਤਮਾਮ ਤਸਵੀਰਾਂ, ਸਾਰੇ ਜਿੰਨੇ ਵੀ ਨੇ ਫੇਸ ਉਹਨਾਂ ਦੇ ਢੱਕੇ ਹੋਏ ਨੇ ਤਾਂ ਜੋ ਇਹਨਾਂ ਦੀ ਆਇਡੈਂਟੀਫਿਕੇਸ਼ਨ ਨਾ ਹੋ ਸਕੇ। ਇਹ ਤਮਾਮ ਲੋਕ ਨੇ, ਕੀ ਇਹਨਾਂ ਦੇ ਖਿਲਾਫ ਪੁਲਿਸ ਕਾਰਵਾਈ ਕਰੇਗੀ? ਕੀ ਇਹਨਾਂ ਲੋਕਾਂ ਦੇ ਖਿਲਾਫ ਜਿਸ ਤਰ੍ਹਾਂ ਕਿਸਾਨਾਂ ਦੇ ਖਿਲਾਫ ਜਿਹੜੇ ਨੇ ਮੁਕੱਦਮੇ ਦਰਜ ਕੀਤੇ ਗਏ ਨੇ, ਇਹਨਾਂ ਲੋਕਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਣਗੇ? ਤਾਂ ਇੱਕ ਬਹੁਤ ਵੱਡੀ ਗੱਲ ਹੈ। ਅਨਮਿਊਟ ਇਸ ਵਕਤ ਗਰਾਊਂਡ ਲੈਵਲ ਤੋਂ ਰਿਪੋਰਟ ਕਰ ਰਿਹਾ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਲੋਕ ਜਿਹੜੇ ਨੇ ਇੱਥੋਂ ਚੋਰੀ ਕਰਦੇ ਹੋਏ। ਇਹ ਇੱਕ ਸ਼ਖਸ ਨੇ, ਤੁਸੀਂ ਇਸ ਦੀ ਤਸਵੀਰ ਦੇਖ ਸਕਦੇ ਹੋ, ਇਹ ਮੀਡੀਆ ਨੂੰ ਕਹਿ ਰਿਹਾ ਕਿ ਸਾਨੂੰ ਪੁਲਿਸ ਨੇ ਇਜਾਜ਼ਤ ਦਿੱਤੀ ਹੈ। ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਕਿਸ ਨੇ ਇਜਾਜ਼ਤ ਦਿੱਤੀ ਹੈ?
ਸਮਾਨ ਚੱਕਣ ਦੀ?
ਨਹੀਂ ਨਹੀਂ, ਸਾਡਾ ਤਾਂ ਆਪਦਾ ਹੀ, ਅਸੀਂ ਆਪਦਾ ਲਿਆ ਰਹੇ ਹਾਂ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਡਿਸਟ੍ਰਿਕਟ ਫਰੀਦਕੋਟ, ਪਿੰਡ ਮੱਲਾ। ਅਸੀਂ ਆਪਦੇ ਤੰਬੂ ਦਾ ਜਿਹੜਾ ਸਾਡਾ ਇਹ ਲੋਕ ਤਾਂ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਚੁਕਾ ਰਿਹਾ ਜੀ, ਇੱਥੋਂ ਦੇ ਰਹਿਣ ਬਸੇਰੇ ਵਾਲੇ ਆ।
ਨਹੀਂ, ਇਹ ਲੋਕ ਜਿਹੜੇ ਲੋਕ
ਸਾਡੀ
ਇਹ ਚੋਰ ਲੋਕਾਂ ਦੀਆਂ 10 ਦੰਡੀਆਂ ਸਮਾਨ ਸ਼ਰੇਆਮ ਚੁਕਾਈ ਜਾਂਦੇ
ਬੰਦਿਆਂ ਨੂੰ ਐਂਟਰੀਆਂ ਦਿੱਤੀਆਂ ਇਹਨਾਂ ਨੇ ਤੇ ਇਹਨਾਂ ਨੂੰ 20 20 ਬੰਦੇ, 100 100 ਇਹਨਾਂ ਦਾ ਬੰਦਾ ਫਿਰਦਾ। ਪੁਲਿਸ ਪ੍ਰਸ਼ਾਸਨ ਆਪ ਚੁਕਾ ਰਿਹਾ ਜੀ। ਅਸੀਂ ਤਾਂ ਆਪਦਾ ਤੰਬੂ ਲੈਣ ਆਏ ਆ। ਦੇਖੋ ਜੀ, ਸਾਰਾ ਤੰਬੂ ਆਪਦਾ ਅਸੀਂ ਲਿਆ ਰਹੇ ਆ ਤੇ ਇੱਥੇ ਪੁਲਿਸ ਪ੍ਰਸ਼ਾਸਨ 50 50 ਬੰਦੇ ਫਿਰਦੇ ਆ, ਕਿਸੇ ਨੂੰ ਕੋਈ ਰੋਕ ਟੋਕ ਨਹੀਂ। ਕਿਸਾਨਾਂ ਨੂੰ ਸਿਰਫ ਦੋ ਬੰਦਿਆਂ ਦੀ ਐਂਟਰੀ ਆ। ਕੀ ਕਿਸਾਨਾਂ ਨਾਲ ਧੱਕਾ ਨਹੀਂ ਇਹ? ਸਮਾਨ ਚੱਕਣ ਦੀ ਇਜਾਜ਼ਤ ਦਿੱਤੀ ਜਾਂਦੀ ਵੀ ਆਪਣਾ ਸਮਾਨ ਤਾਂ ਚੱਕ ਲਓ। ਐਡਾ ਗੁੰਡਾ ਰਾਜ ਕਰਿਆ ਇਹ ਪੰਜਾਬ ਸਰਕਾਰ ਨੇ, ਬਹੁਤ ਨਿੰਦਣਯੋਗ।
ਤੁਹਾਡਾ ਕਿਹੜਾ ਪਿੰਡ ਹੈ?
ਮੱਲਾ ਪਿੰਡ ਜਾਂ ਕਾਈ ਪ੍ਰਧਾਨਾ ਪਿੰਡ ਮੱਲੇ ਦਾ, ਜ਼ਿਲ੍ਹਾ ਫਰੀਦਕੋਟ ਸਾਡਾ।
ਤਾਂ ਜਿਸ ਤਰੀਕੇ ਦੇ ਨਾਲ ਇੱਥੇ ਸਮਾਨ ਲੁੱਟਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਬੇਹੱਦ ਕੀਮਤੀ ਸਮਾਨ ਨੂੰ ਲੋਕ ਲਿਜਾ ਰਹੇ ਨੇ, ਕੀ ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਹੋਈ ਹੈ?
ਕੋਈ ਆਇਡੈਂਟੀ ਸਾਡੀ, ਜਿਵੇਂ ਸਾਡੀ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਸਾਡੇ ਆਧਾਰ ਕਾਰਡ ਲਏ ਹੈਗੇ, ਦੋ ਦੋ ਬੰਦਿਆਂ ਦੀ ਐਂਟਰੀ ਪਾਈ ਗਈ ਹੈਗੀ, ਪਰ ਜਿਹੜੇ ਆਹ ਲੋਕ ਫਿਰਦੇ ਇਹਨਾਂ ਦੇ ਆਧਾਰ ਕਾਰਡ ਆਇਡੈਂਟੀਫਿਕੇਸ਼ਨ ਕਿੱਥੇ? ਸਾਰੇ ਚੋਰ ਆ। ਸਾਡਾ ਸਮਾਨ ਚੁਕਾਤਾ ਪ੍ਰਸ਼ਾਸਨ ਨੇ, ਜਮਾਂ ਸ਼ਰੇਆਮ ਚੁਕਾਤਾ ਸਾਡਾ ਸਮਾਨ।
ਪੁਲਿਸ ਸਾਹਮਣੇ ਬੈਠੀ ਆ, ਵੇਖੋ ਕਿ ਮੀਟਰ ਤੇ ਪੁਲਿਸ ਬੈਠੀ ਆ, ਉਧਰ ਪੁਲਿਸ ਬੈਠੀ ਆ, ਪਰ ਪੁਲਿਸ ਕਿਸੇ ਨੂੰ ਰੋਕ ਹੀ ਨਹੀਂ ਰਹੀਗੀ। ਕਿਸਾਨਾਂ ਦਾ ਪੁੱਤਾਂ ਨੂੰ ਪਾਲਿਆ ਹੋਇਆ ਸਮਾਨ, ਘਰ ਬਸੇਰੇ ਬਣਾਏ, ਸਾਰੇ ਚਕਨਾਚੂਰ ਕਰਤੇ ਤੇ ਪੁਲਿਸ ਆਪ ਚੁਕਾ ਰਹੀ ਆ ਜੀ। ਅਸੀਂ ਆਪਦਾ ਸਮਾਨ ਆ ਦੇਖੋ ਟੈਂਟ ਲਿਆ ਰਹੇ ਆ, ਦੋ ਦੋ ਬੰਦਿਆਂ ਦੀਆਂ ਆਇਡੈਂਟੀਆਂ ਦੇ ਕੇ ਆਏ ਆ ਜੀ। ਇਹ ਆ ਦੇਖੋ ਜੀ, ਆ ਸ਼ਰੇਆਮ ਆ ਪੁਲਿਸ।
ਇੱਕ ਤੁਸੀਂ ਹੋਰ ਦੇਖ ਸਕਦੇ ਹੋ ਸਾਹਮਣੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਜਿਹੜਾ ਸਮਾਨ ਹੈ ਉਹ ਚੋਰੀ ਕਰਕੇ ਲੋਕਾਂ ਵੱਲੋਂ ਲਿਜਾਇਆ ਜਾ ਰਿਹਾ, ਤਾਂ ਕੋਈ ਕਾਰਵਾਈ ਜਿਹੜੀ ਹੈ ਇਹਨਾਂ ਲੋਕਾਂ ਦੇ ਖਿਲਾਫ ਨਹੀਂ ਹੋ ਰਹੀ। ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਆਪਰੇਸ਼ਨ ਕਲੀਨ ਕਰ ਦੇਣ ਤੋਂ ਬਾਅਦ ਕਿਸ ਤਰ੍ਹਾਂ ਦੀ ਲੁੱਟ ਜਿਹੜੀ ਹੈ ਖਨੌਰੀ ਬਾਰਡਰ ਦੇ ਉੱਪਰ ਮੱਚੀ ਹੋਈ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਪ੍ਰਸ਼ਾਸਨ ਦੇ ਨੱਕ ਦੇ ਥੱਲੇ ਲੋਕ ਸਮਾਨ ਚੋਰੀ ਕਰਕੇ ਇੱਥੋਂ ਲਿਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬਾਰਡਰ ਦੇ ਉੱਪਰੋਂ ਜਿਹੜਾ ਸਮਾਨ ਨੂੰ ਚੋਰੀ ਕੀਤਾ ਜਾ ਰਿਹਾ। ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ, ਖਨੌਰੀ ਬਾਰਡਰ ਦੀਆਂ ਹੋਰ ਤਸਵੀਰਾਂ ਜਿਹੜੀਆਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ।